ਹਾਂਜੀ, ਇਹ ਸਾਰੀ ਚੜ੍ਹਾਈ ਆਪਾਂ ਪਿੱਛੋਂ ਚੜ੍ਹ ਕੇ ਆਏ ਹਾਂ ਸਾਰੇ। ਪਿੱਛੇ ਇਲੈਕਟ੍ਰੋਨਿਕ ਪੌੜੀਆਂ ਸੀਗੀਆਂ, ਉਹਨਾਂ ਤੇ ਆਹ ਹੁਣ ਇੰਨੀ ਚੜ੍ਹਾਈ ਚੜ੍ਹ ਕੇ ਤਾਂ ਅੱਗੇ ਫੇਰ ਇਲੈਕਟ੍ਰੋਨਿਕ ਪੌੜੀਆਂ ਜਿਹੜੀਆਂ ਆਪਾਂ ਉੱਪਰ ਚੜ੍ਹਾਂਗੇ। ਗਲੀ ਦਾ ਨਾਂ ਹੈਗਾ ਬਾਈਸ਼ਾਦਾ ਦੇ ਲਾ ਗਲੋਰੀਆ। ਇਹ ਤੁਹਾਨੂੰ 3 ਨੰਬਰ ਮੈਟਰੋ ਦੇ ਸਟਾਪ ਤੇ ਮਿਲ ਜੂ, ਚਾਹੇ ਪਲਾਸਾ ਲੈਸੈਪਸ ਉਤਰ ਕੇ ਆ ਜਾਓ, ਚਾਹੇ ਵਾਲਕਾਰਕਾ ਉਤਰ ਕੇ ਆ ਜਾਓ। ਹਾਂਜੀ, ਆਹ ਇਲੈਕਟ੍ਰੋਨਿਕ ਪੌੜੀਆਂ ਜਿਹੜੀਆਂ ਚੜ੍ਹ ਕੇ ਤਾਂ ਆਪਾਂ ਉੱਪਰ ਜਾਵਾਂਗੇ ਉਹ ਸਿਖਰ ਤੇ। ਇੱਧਰਲੀ ਸਾਈਡ ਤੋਂ ਸਾਰਾ ਬਾਰਸੀਲੋਨਾ ਦੀਂਹਦਾ, ਉਹ W hotel ਵੀ ਦਿਸਦਾ। ਆਹ ਸਾਰੀ ਚੜ੍ਹਾਈ ਚੜ੍ਹ ਕੇ ਆਪਾਂ ਉੱਤਰ ਆਏ, ਉੱਪਰ ਆ ਗਏ ਆ ਹੁਣ ਸਿਖਰ ਤੇ। ਤਾਂ ਇੱਥੋਂ ਦੀ ਹੁਣ ਐਂਟਰੀ ਆ, ਅੱਗੇ ਦੇਖੋ ਜਾ ਕੇ ਕੀ ਹੋਣਾ। ਪਰ ਪਹਿਲਾਂ ਵੀ ਮੈਂ ਆਇਆ ਸੀ ਇੱਕ 3-4 ਸਾਲ ਪਹਿਲਾਂ, ਪਰ ਹੁਣ ਟਾਈਮ ਕਾਫੀ ਹੋ ਗਿਆ ਆ। ਚਲੋ ਅੱਜ ਚੱਲ ਕੇ ਦੇਖਦੇ ਆ ਕੀ ਮਾਹੌਲ ਆ। ਲਓ ਜੀ, ਇੱਥੋਂ ਦੀ ਹੈਗੀ ਐਂਟਰੀ। ਇਹਨਾਂ ਨੂੰ ਆਪਾਂ ਕਾਰਡ ਬਣਾਏ ਸੀਗੇ ਜੰਤੋ ਮੰਤੋ ਤੋਂ, ਇਹ ਦਿਖਾਵਾਂਗੇ ਤੇ ਐਂਟਰੀ ਮਿਲ ਜੂਗੀ। ਤੇ ਆਨਲਾਈਨ ਵੀ ਬੁਕਿੰਗ ਹੋ ਜਾਂਦੀ ਆ। ਮੇਰਾ ਖਿਆਲ 10 ਤੋਂ 17 ਯੂਰੋ ਟਿਕਟ ਆ। ਤੇ ਜੇ ਕੋਈ ਕਾਰਡ ਬਣਾਇਆ ਹੋਵੇ ਜੰਤੋ ਮੰਤੋ ਬਾਰਸੀਲੋਨਾ ਦਾ, ਤਾਂ ਉਹ ਵੀ ਆ ਸਕਦਾ ਸਿੱਧਾ। ਹਾਂਜੀ, ਇੱਥੋਂ ਦੀ ਆਪਾਂ ਐਂਟਰੀ ਕਰਕੇ ਤਾਂ ਅੱਗੇ ਚੱਲਦੇ ਆਂ। ਇੱਥੋਂ ਬਾਰਸੀਲੋਨਾ ਦਾ ਵਿਊ ਦੇਖ ਸਕਦੇ ਹੋ। ਇੱਕ ਵਿਊ ਪੁਆਇੰਟ ਜਿਹਾ ਬਣਿਆ ਹੋਇਆ, ਇੱਥੋਂ ਸਾਰੇ ਜਾਣੇ ਆਪਣੀਆਂ ਫੋਟੋਆਂ ਖਿਚਾਉਣ ਡਏ ਆ ਤੇ ਬਾਰਸੀਲੋਨਾ ਦਾ ਝਾਕਾ ਵਾਕਾ ਦੇਖਣ ਡਏ ਆ। ਗਲੋਰੀਆ, ਸਗਰਾਦਾ ਫੈਮਿਲੀਆ ਤੇ ਪਰਲੇ ਪਾਸੇ ਸਮੁੰਦਰ। ਇਦਾਂ ਦਾ ਜੰਗਲੀ ਰਸਤਾ ਜਿਹਾ ਜਦੋਂ ਆਪਾਂ ਹਿਮਾਚਲ ਨੂੰ ਜਾਂਦੇ ਤਾਂ ਉੱਥੇ ਆਪਾਂ ਨੂੰ ਮਿਲਦਾ, ਜੋ ਚੜ੍ਹਾਈਆਂ ਚੜ੍ਹੀਏ। ਇਦਾਂ ਦੇ ਰਸਤੇ ਵਿੱਚੋਂ ਦੀ ਲੰਘ ਕੇ ਆਪਾਂ ਤੇ ਪਹੁੰਚਾਂਗੇ। ਹਾਂਜੀ, ਆਪਣੀ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰਾਂ ਨੂੰ ਸਭ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਆਏ ਸੀ Park Güell, ਸੋਚਿਆ ਇੱਕ ਵੀਡੀਓ ਬਣਾਈਏ ਤੇ ਤੁਹਾਡੇ ਨਾਲ ਸ਼ੇਅਰ ਕਰੀਏ। ਚਲੋ ਚੰਗੀ ਲੱਗੀ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਨਾ ਲੱਗੀ ਤਾਂ ਤਾਂ ਵੀ ਕੋਈ ਗੱਲ ਨਹੀਂ, ਠੀਕ ਆ। ਅੱਗੇ ਹੁਣ ਤੁਹਾਨੂੰ ਆਪਾਂ ਬਾਰਸੀਲੋਨਾ ਦੇ ਝਾਕੇ ਵਾਕੇ ਦਿਖਾਉਂਦੇ। ਪਹਾੜ ਦੇ ਉੱਪਰ ਖੜ੍ਹੇ ਸੀਗੇ, ਬਾਰਸੀਲੋਨਾ ਦਾ ਵਿਊ ਉੱਤੋਂ ਇਦਾਂ ਦਾ ਦਿਸਦਾ ਉਚਾਈ ਤੇ ਆਣ ਕੇ। ਇੱਧਰ ਹੋਰ ਵੀ ਟੂਰਿਸਟ ਸਾਰੇ ਜਿਹੜੇ ਦੇਖਣ ਆਏ ਆ ਪਾਰਕ ਨੂੰ। ਆ ਉੱਪਰ ਚਰਚ ਦੀ ਯਿਸੂ ਮਸੀਹ ਦੇ ਇਹ ਕ੍ਰਾਸ ਦਾ ਨਿਸ਼ਾਨ ਲੱਗਾ ਹੋਇਆ। ਤੇ ਹੁਣ ਆਪਾਂ ਚੱਲਦੇ ਆਂ ਥੱਲੇ ਤੇ ਦੇਖਦੇ ਆਂ ਅੱਗੇ। ਵਾਓ, ਕਿੰਨਾ ਸੋਹਣਾ ਵਿਊ ਉੱਤੋਂ ਬਾਰਸੀਲੋਨਾ ਦਾ ਦਿਖਦਾ। ਉਹ ਤਿੰਨ ਚਿਮਨੀਆਂ ਸੰਤ ਅੰਦਰੀਆ ਦਲ ਬੇਸੋਸ ਦੀਆਂ ਦੀਂਹਦੀਆਂ ਆ। ਕਿੰਨੀ ਐਡੀ ਦੂਰ, ਇੰਨੀ ਉਚਾਈ ਤੋਂ ਕਿੰਨੀਆਂ ਸਾਫ਼ ਦਿਖਾਈ ਦੇ ਰਹੀਆਂ। ਕਿੰਨੀ ਹਰਿਆਲੀ, ਜਿਵੇਂ ਜੰਗਲੀ ਰਸਤੇ ਦੇ ਸਾਰੇ ਵਿੱਚੋਂ ਦੀ ਨਿਕਲ ਕੇ ਆਪਾਂ ਉਹ ਥੱਲੇ ਉਹ ਜਿਹੜਾ ਸਤੰਭ ਜਿਹਾ ਦੀਂਹਦਾ, ਉੱਥੇ ਜਾਣਾ। ਇਹ ਬਾਬਾ ਗਾ ਰਿਹਾ ਸੀਗਾ, ਜਿਹੜੇ ਟੂਰਿਸਟ ਇੱਥੇ ਆਉਂਦੇ ਆ ਤੇ ਉਹ ਇਹਨੂੰ ਪੈਸੇ ਦਿੰਦੇ ਆ ਤੇ ਆਪਣੇ ਗਾਣੇ ਗਾਉਣ ਲੱਗਾ ਹੋਇਆ ਆ। ਕਿਆ ਸ਼ਾਨਦਾਰ ਨਜ਼ਾਰਾ! ਇੱਕ ਪਾਸਿਓਂ ਸਮੁੰਦਰ ਦੀਂਹਦਾ ਤੇ ਦੂਜੇ ਪਾਸਿਓਂ ਪਹਾੜ ਤੇ ਪਹਾੜਾਂ ਦੇ ਉੱਤੇ ਤਿਬੀਦਾਬੋ।
ਇਦਾਂ ਦਾ ਜੰਗਲੀ ਰਸਤਾ ਜਿਹਦੇ ਵਿੱਚੋਂ ਦੀ ਆਪਾਂ ਲੰਘ ਕੇ ਤੇ ਅੱਗੇ ਚੱਲਾਂਗੇ। ਲੋਕੀ ਫੋਟੋਆਂ ਖਿੱਚਦੇ ਹੋਏ ਪਹਾੜ ਦੇ ਵਿੱਚੋਂ ਦੀ ਬੜੀ ਦੇਰ ਬਾਅਦ ਇਦਾਂ ਦਾ ਸਫ਼ਰ ਕਰ ਰਹੇ ਆ ਤੁਰ ਕੇ ਜਿਹੜਾ। ਚਲੋ ਗੱਡੀਆਂ ਬੱਸਾਂ ਵਿੱਚੋਂ ਦੀ ਬਥੇਰਾ, ਜਿਹੜਾ ਤੁਰ ਕੇ ਜਾਣਾ ਉਹ ਵਾਹਵਾ ਦੇਰ ਬਾਅਦ। ਆਹ ਪੌੜੀਆਂ ਤੋਂ ਆਪਾਂ ਉਤਰ ਕੇ ਥੱਲੇ ਆਏ ਆ। ਦੋ ਰਸਤੇ ਆ, ਜਾਂ ਤਾਂ ਇੱਕ ਤਾਂ ਪੌੜੀਆਂ ਥਾਣੀ ਸਿੱਧਾ ਉੱਪਰੋਂ ਥੱਲੇ ਆ ਜਾਓ ਤੇ ਇੱਕ ਆ ਸਾਫ਼ ਰਸਤਾ, ਇਹ ਉੱਪਰ ਦੀ ਥੋੜ੍ਹਾ ਵਿੰਗ ਵਲੇਵੇਂ ਤੇ ਜ਼ਿਆਦਾ ਖਾ ਕੇ ਆਉਂਦਾ ਆ, ਠੀਕ ਆ ਨਾ, ਤੇ ਇੱਥੋਂ ਦੀ ਵੀ ਆ ਸਕਦੇ ਹੋ। ਤੇ ਜੇ ਹੁਣ ਥੱਲੇ ਜਾਣ ਨੂੰ ਇੱਕ ਆਹ ਰਸਤਾ ਜਾਂਦਾ ਪੌੜੀਆਂ ਥਾਣੀ ਸਿੱਧਾ, ਇੱਥੋਂ ਦੀ ਵੀ ਤੁਸੀਂ ਜਾ ਸਕਦੇ ਹੋ ਥੱਲੇ। ਇਹ ਜੰਗਲ ਵਿੱਚੋਂ ਜਿੱਦਾਂ ਕਹਿ ਲਓ ਲੰਘਦਾ ਰਸਤਾ ਆਪਣਾ, ਤੇ ਇੱਕ ਇੱਧਰਲੀ ਸਾਈਡ ਤੇ ਆ ਬਣਿਆ ਹੋਇਆ ਇੱਥੋਂ ਦੀ, ਜੇ ਸਾਫ਼ ਰਸਤੇ ਥਾਣੀ ਕਿਸੇ ਨੇ ਜਾਣਾ ਤਾਂ। ਬੱਚਿਆਂ ਦੇ, ਜੇ ਕੋਈ ਬੱਚੇ ਨਾਲ ਆਉਂਦੇ ਆ, ਉਹਨਾਂ ਵਾਸਤੇ ਇਹ ਪੰਘੂੜੇ ਵੀ ਲੱਗੇ ਹੋਏ ਆ, ਬੈਂਚ ਵੀ ਲੱਗੇ ਹੋਏ ਆ, ਬੈਠ ਕੇ ਤੁਸੀਂ ਰੈਸਟ ਵੀ ਮਾਰ ਸਕਦੇ ਹੋ। ਪਾਣੀ ਵਾਲੀ ਟੂਟੀ ਵੀ, ਇੱਧਰਲੀ ਸਾਈਡ ਤੋਂ ਵੀ ਲੋਕ ਆ ਰਹੇ ਆ, ਬੈਂਚ ਵੀ ਲੱਗੇ ਹੋਏ ਆ, ਤੇ ਜੇ ਕਿਸੇ ਨੇ ਬੈਠ ਕੇ ਕੋਈ ਰੋਟੀ ਪਾਣੀ ਆਪਣਾ ਖਾਣਾ ਪੀਣਾ ਤਾਂ ਖਾ ਸਕਦਾ ਤੇ ਬੈਠ ਕੇ ਥੋੜ੍ਹੀ ਦੇਰ ਇੱਥੇ ਰੈਸਟ ਮਾਰ ਸਕਦਾ। ਲਓ ਜੀ, ਆਪਾਂ ਡਾਂਡੇ ਮੀਂਡੇ ਹੁੰਦੇ ਹੋਏ ਪਹਾੜੀ ਰਸਤਿਆਂ ਜਿੱਦਾਂ ਕਹਿ ਲਓ ਲੰਘਦੇ ਹੋਏ ਅੱਗੇ ਚੱਲੀ ਜਾਂਦੇ ਆ। ਜਾਨਵਰਾਂ ਦੀਆਂ ਆਵਾਜ਼ਾਂ, ਚਲੋ ਜਾਨਵਰ ਤਾਂ ਨਹੀਂ ਖੈਰ, ਪੰਛੀਆਂ ਦੀਆਂ ਆਵਾਜ਼ਾਂ ਬਹੁਤ ਸੋਹਣੀਆਂ ਲੱਗਦੀਆਂ, ਚੀਕਦੀਆਂ ਜਦੋਂ ਇੱਥੇ ਜਾਨਵਰ, ਪੰਛੀ। ਜਾਨਵਰ ਤਾਂ ਫਿਲਹਾਲ ਕੋਈ ਨਹੀਂ ਦਿਖਿਆ। ਤੇ ਸ਼ਹਿਰ ਦੇ ਵਿੱਚ ਰਹਿੰਦੇ ਆ ਆਪਾਂ, ਸ਼ਹਿਰ ਦੇ ਵਿੱਚ ਤਾਂ ਉਹੀ ਸ਼ੋਰ ਸ਼ਰਾਬਾ, ਗੱਡੀਆਂ ਕਾਰਾਂ ਦਾ ਚੀਂ ਪੀਂ, ਤਾਂ ਇੱਥੇ ਇਦਾਂ ਦਾ ਕੁਛ ਨਹੀਂ। ਵਧੀਆ ਮੌਸਮ ਆ, ਬੱਦਲਵਾਈ ਹੋਈ ਪਈ ਆ ਤੇ ਵਧੀਆ ਰੌਣਕ ਮੇਲਾ ਲੱਗੂਗਾ। ਹਾਂਜੀ, ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ Park Güell। ਇੱਥੇ ਲੱਗੀਆਂ ਹੋਈਆਂ ਰੌਣਕਾਂ, ਕਾਫੀ ਟੂਰਿਸਟ ਆਇਆ। ਬਾਕੀ ਆਪਾਂ ਥੱਲੇ ਜਾ ਕੇ ਦੇਖਦੇ ਹਾਂ ਕੀ ਕੁਛ ਦੇਖਣ ਨੂੰ ਮਿਲਦਾ ਤੇ ਕੀ ਕੁਛ ਨਹੀਂ। ਲੋਕੀ ਫੋਟੋਆਂ ਖਿੱਚਦੇ ਹੋਏ, ਇੱਥੇ ਸਕੂਲੀ ਬੱਚੇ ਵੀ ਆਏ ਹੋਏ। ਲਓ ਜੀ, ਇਦਾਂ ਦਾ ਉੱਤੋਂ ਝਾਕਾ ਵਾਕਾ ਦੀਂਹਦਾ। ਇਹ ਲੱਗੀਆਂ ਹੋਈਆਂ ਬੈਠਣ ਨੂੰ ਕੁਰਸੀਆਂ, ਕੁਰਸੀਆਂ ਕਹਿ ਲਓ, ਟੇਬਲ ਕਹਿ ਲਓ, ਪੱਥਰ ਦੇ ਬਣਾਏ ਹੋਏ ਇਹਨਾਂ ਨੇ ਡਿਜ਼ਾਈਨ ਜਿਹਾ ਪਾ ਕੇ। ਇੱਥੇ ਲੋਕੀ ਬੈਠ ਕੇ ਆਪਣੀਆਂ ਫੋਟੋਆਂ ਖਿੱਚਦੇ, ਵੀਡੀਓ ਬਣਾਉਂਦੇ ਤੇ ਬਾਰਸੀਲੋਨਾ ਦੇ ਉੱਤੋਂ ਵਿਊ ਦੇ ਨਜ਼ਾਰੇ ਲੈਂਦੇ। ਅੱਜ ਤੁਹਾਨੂੰ ਪਤਾ ਹੀ ਆ, ਆਪਾਂ ਪਹੁੰਚੇ ਆ Park Güell ਦੇਖਣ। ਤੇ ਜਿੰਨਾ ਕੁ ਪਤਾ ਆਪਾਂ ਨੂੰ, ਇੱਥੇ ਰਹਿ ਰਹੇ ਆ ਬਾਰਸੀਲੋਨਾ 'ਚ 16-17 ਸਾਲ ਹੋ ਗਏ ਆ, ਜਿੰਨਾ ਕੁ ਆਪਾਂ ਨੂੰ ਪਤਾ ਕੋਈ Park Güell ਦਾ ਕੋਈ ਇਤਿਹਾਸ ਕੋਈ ਜ਼ਿਆਦਾ ਪੁਰਾਣਾ ਨਹੀਂਗਾ, ਕੋਈ 100 ਕੁ ਸਾਲ ਹੀ ਪੁਰਾਣਾ ਹੈ। 1900 ਦੇ ਵਿੱਚ ਲੱਗਾ ਤਕਰੀਬਨ, ਇਹ ਤਿਆਰ ਕਰਨ ਲੱਗੇ ਸੀਗੇ ਤੇ 1914 ਦੇ ਵਿੱਚ ਬਣ ਕੇ ਇਹ ਤਿਆਰ ਹੋ ਗਿਆ ਸੀਗਾ। ਤੇ ਬਾਅਦ ਵਿੱਚ 1926 ਚ ਇਹਨੂੰ ਪਬਲਿਕ ਵਾਸਤੇ ਓਪਨ ਕੀਤਾ ਸੀਗਾ।
1926 ਵਿੱਚ, ਜਿਹੜਾ ਉਦੋਂ ਉਸ ਟਾਈਮ ਦਾ ਇੱਥੋਂ ਦਾ ਕੋਈ ਰਾਜਾ, ਕੋਈ ਪ੍ਰੈਜ਼ੀਡੈਂਟ ਜੋ ਵੀ ਹੋਊਗਾ, ਤੇ 1926 ਦੇ ਵਿੱਚ ਪਬਲਿਕ ਵਾਸਤੇ ਖੋਲ੍ਹਿਆ ਗਿਆ ਸੀਗਾ। ਤੇ ਬਾਕੀ ਕੁਝ ਜਿੰਨਾ ਕੁ ਆਪਾਂ ਨੂੰ ਪਤਾ ਸੀ ਆਪਾਂ ਦੱਸ ਦਿੱਤਾ, ਬਾਕੀ ਆਪਣੇ ਤੋਂ ਵੱਧ ਜਾਣਕਾਰ ਆ, ਉਹਨਾਂ ਨੂੰ ਪਤਾ ਵੀ ਹੁੰਦਾ ਆ, ਸਹੀ ਆ ਨਾ? ਆਪਾਂ ਨੂੰ ਜਿੰਨੀ ਕੁ ਨੌਲੇਜ ਸੀ ਆਪਾਂ ਦੇ ਦਿੱਤੀ। ਬਾਕੀ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਹੋਰ। ਆਹ ਸਤੰਭ ਜੇ ਵੇਖ ਲਓ, ਇੱਦਾਂ ਇਹਨਾਂ ਦੇ ਉੱਪਰ ਰਸਤਾ ਬਣਿਆ ਹੋਇਆ ਤੇ ਇੱਦਾਂ ਖੜ੍ਹੇ ਆ ਥੱਲੇ। ਤੇ ਲੋਕੀ ਇਹਨਾਂ ਦੇ ਲਾਗੇ ਖੜ੍ਹ ਕੇ ਫੋਟੋਆਂ ਖਿਚਾਉਂਦੇ। ਤੇ ਥੱਲੇ ਫੁੱਲ ਬੂਟੇ ਲੱਗੇ ਆ, ਪੱਥਰਾਂ ਦੇ ਹੀ ਆ ਸਾਰੇ ਬਣੇ ਹੋਏ, ਕੋਈ ਇਹਨਾਂ ਨੂੰ ਹੋਰ ਕੋਈ ਸਪੋਰਟ ਨਹੀਂ ਵੱਡੀ। ਕਿਆ ਖੂਬਸੂਰਤ ਦ੍ਰਿਸ਼ ਆ ਉਹ। ਹਾਂਜੀ, ਆਪਾਂ ਘਰ ਜਿਹਦੀ ਇੱਕ ਟਿਕਟ ਲੈਣ ਲੱਗੇ ਸੀਗੇ। ਮੈਂ ਕਿਹਾ ਅੰਦਰ ਚੱਲ ਕੇ ਜਾ ਕੇ ਦੇਖਦੇ ਆਂ ਵੀ ਕੀ ਹਿਸਾਬ ਕਿਤਾਬ ਹੈ ਇੱਥੇ ਵਿੱਚ ਕੀ ਆ। ਲੋਕੀ ਜਾਣ ਡੇ ਸੀ ਦੇਖਣ, ਤੇ ਪੁੱਛਿਆ, ਉਹ ਕਹਿੰਦੇ ਟਿਕਟ ਹੈ ਨਹੀਂ ਗੀ, ਸਾਰੀਆਂ ਟਿਕਟਾਂ ਵਿਕ ਗਈਆਂ ਆ। 4-5 ਯੂਰੋ ਟਿਕਟ ਆ ਇਹਦੀ, ਤੇ ਅਗਲੇ ਮਹੀਨੇ ਤੱਕ ਕਹਿੰਦੇ ਕੋਈ ਟਿਕਟ ਨਹੀਂ। ਤੇ ਕਹਿੰਦੇ ਤੇ ਸਾਡੇ ਤੋਂ ਤਾਂ ਕਾਰਡ ਨਾਰਮਲ ਸੀਗੇ, ਉਹਨਾਂ ਦੇ ਵਿੱਚ ਇਹ ਨਹੀਂ ਆਉਂਦਾ, ਇਹ ਨਹੀਂ ਦਿਖਾਉਂਦੇ ਹੈਗੇ। ਤੇ ਇੱਥੇ ਅੰਦਰ ਜਾਣ ਲਈ ਕੋਈ ਟਿਕਟ ਨਵੀਂ ਲੈਣੀ ਪੈਂਦੀ ਆ, ਵੱਖਰੀ ਲੈਣੀ ਪੈਂਦੀ ਆ, ਜਾਂ ਪਿੱਛੋਂ ਬੁਕਿੰਗ ਜਦੋਂ ਤੋਂ ਆਨਲਾਈਨ ਕਰਦੇ ਆ ਉਦੋਂ ਕਰਕੇ ਆਉਣਾ ਪੈਂਦਾ ਆ। ਹਾਲੇ ਆਪਾਂ ਚਲੋ ਉੱਤੇ ਚੱਲਦੇ ਆ, ਉੱਪਰ ਵੀ ਹੋਰ ਕੁਝ ਆ ਦੇਖਣ ਨੂੰ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਪੱਥਰਾਂ ਦੇ ਪਿੱਲਰ ਜਿਹੇ ਲੱਗੇ ਹੋਏ ਆ ਤੇ ਇਹਨਾਂ ਦੇ ਉੱਪਰ ਰਸਤਾ ਆ। ਸੋਚਣ ਵਾਲੀ ਗੱਲ ਆ ਕਿ ਇਹਨਾਂ ਨੇ ਕਿੰਨੇ ਟਾਈਮ ਦੇ ਐਦਾਂ ਹੀ ਇਹ ਖੜ੍ਹੇ ਆ। 100, ਸਵਾ ਸਾਲ ਉੱਪਰ, ਸਵਾ ਸਾਲ ਤੋਂ ਉੱਪਰ ਹੋ ਗਿਆ ਆ, ਯਾਨੀ ਕਿ ਤਕਰੀਬਨ ਸਦੀ ਤੋਂ ਵੀ ਉੱਪਰ ਦਾ ਟਾਈਮ ਆ, ਇਹ ਐਦਾਂ ਹੀ ਖੜ੍ਹੇ ਆ। ਐਦਾਂ ਲੱਗਦਾ ਜਿੱਦਾਂ ਆਪਾਂ ਉਹ ਉੱਧਰ ਨਹੀਂ ਉਜੈਨ ਦੇ ਮੰਦਰਾਂ ਜਿਹਿਆਂ ਦੇ ਵਿੱਚ ਜਾਈਦਾ ਜਦੋਂ, ਤਾਂ ਉੱਥੇ ਐਦਾਂ ਹੁੰਦੇ ਆ। ਅੱਗੇ ਜਾਂਦੇ ਜਾਂਦੇ ਐਦਾਂ ਦਾ ਮਾਹੌਲ ਬਣ ਜਾਂਦਾ ਤੇ ਇੱਥੇ ਲੋਕੀ ਆਪਣੀਆਂ ਵੀਡੀਓ ਬਣਾਉਂਦੇ, ਫੋਟੋਆਂ ਖਿੱਚਦੇ। ਤਾਂ ਆਪਾਂ ਉਹ ਉੱਥੇ ਉੱਪਰ ਜਾਵਾਂਗੇ, ਉੱਥੇ ਵੀ ਇੱਕ ਵਿਊ ਪੁਆਇੰਟ ਜਿਹਾ ਵਧੀਆ, ਉਹੀ ਸੇਮ ਜਿੱਦਾਂ ਆਪਾਂ ਥੱਲੇ ਪਹਿਲੇ ਦੇਖੇ ਆ ਪਿੱਲਰ ਜਿਹੇ ਲੱਗੇ ਹੋਏ, ਉੱਥੇ ਵੀ ਪਿੱਲਰ ਜਿਹੇ ਲੱਗੇ ਹੋਏ ਤੇ ਉੱਤੇ ਰਸਤਾ ਬਣਿਆ ਹੋਇਆ। ਹਾਂਜੀ, ਆਹ ਕੁਰਸੀਆਂ ਪੱਥਰਾਂ ਦੀਆਂ ਬਣੀਆਂ ਹੋਈਆਂ, ਆਪਾਂ ਇੱਥੇ ਬੈਠੇ। ਮੈਂ ਕਿਹਾ ਚਲੋ ਰਾਜੇ ਮਹਾਰਾਜਿਆਂ ਵਾਲੀਆਂ ਫੀਲਿੰਗ ਜਿਹੀ ਲੈ ਲਈਏ ਆਪਾਂ ਵੀ। ਉਹ ਇਦਾਂ ਨਹੀਂ ਕਿੱਦਾਂ ਦਰਬਾਰ ਲੱਗਾ ਹੁੰਦਾ ਆ, ਆਪਾਂ ਫਿਲਮਾਂ 'ਚ ਜਾਂ ਸੀਰੀਅਲਾਂ 'ਚ ਵੇਖਦੇ ਆ, ਤੇ ਆਲੇ ਦੁਆਲੇ ਮੰਤਰੀ ਸੰਤਰੀ ਬੈਠੇ ਹੁੰਦੇ ਆ, ਤਾਂ ਰਾਜਾ ਅੱਗੇ ਬੈਠਾ ਹੁੰਦਾ ਆ ਜਿਹੜਾ ਚਲਾਉਂਦਾ ਆ। ਚਲੋ ਅੱਗੇ ਤਾਂ ਕੋਈ ਨਹੀਂ ਕੁਰਸੀ ਲੱਗੀ ਹੋਈ, ਸਾਈਡਾਂ ਤੇ ਲੱਗੀਆਂ ਸੀ। ਇਦਾਂ ਲੱਗਦਾ ਜਿੱਦਾਂ ਦਰਬਾਰ ਤੇ ਪਿੱਛੇ ਤੱਕ ਉਹ ਤੱਕ ਬਣੀਆਂ ਹੋਈਆਂ। ਸਾਰੇ ਲੋਕੀ ਬੈਠ ਕੇ ਫੋਟੋਆਂ ਖਿਚਾਉਂਦੇ ਆ ਤੇ ਬੈਠੇ ਕੋਈ ਫੋਨ ਦੇ ਨਾਲ, ਕੋਈ ਵੀਡੀਓ ਕਾਲ ਲਾ ਕੇ ਬੈਠਾ। ਮੈਂ ਕਿਹਾ ਆਪਾਂ ਵੀ ਫੀਲਿੰਗ ਜਿਹੀ ਲੈ ਲਈਏ।
ਆ ਆਪਾਂ ਨੂੰ ਇੱਕ ਸੱਜਣ ਬੇਲੀ ਮਿਲਿਆ ਤੇ ਇੱਥੇ ਇਹ ਗੁੱਡੀ ਜਿਹੀ ਬਣਾਉਣ ਡਿਆ ਸੀਗਾ, ਤੇ ਮੈਨੂੰ ਲੱਗਾ ਕੋਈ ਜਾਦੂ ਟੂਣਾ ਜਿਹਾ ਕਰਨ ਡਿਆ ਵਾ, ਤੇ ਨਹੀਂ, ਪਰ ਪੁੱਛਣ ਤੇ ਬਾਈ ਨੂੰ ਪਤਾ ਲੱਗਾ ਵੀ ਨਹੀਂ, ਇਹ ਵੀ ਵੀਡੀਓ ਬਣਾਉਣ ਡਿਆ ਸੀ ਇੱਕ ਇੰਸਟਾਗ੍ਰਾਮ ਵਾਸਤੇ। ਬਾਕੀ ਉਹਨੂੰ ਆਪਾਂ ਪੁੱਛਦੇ ਆਂ। Hola, buenas.
Hola.
Ay, ¿qué estás haciendo con este muñeca?
Pues la estoy vistiendo para sacarle fotos.
Ah, vale, para sacar la foto, ¿no?
Sí, sí.
Y que solamente para sacar la foto o para algo más también.
No, le saco fotos y es un Instagram de una muñeca viajando por el mundo.
¿Qué dice?
Sí, sí.
Joder, qué guay, tío.
Sí, sí.
No, no, muy bueno, muy bueno.
Búscame, se llama Doll Lost in Paradise.
Por Instagram, ¿no?
Sí, por Instagram.
Bueno, ya, bueno, cuando llego a la casa y lo buscaremos, ¿sabes? ¿Vale?
Gracias.
Bueno, muchísimas gracias para dejarme grabar.
Nada.
Nada, hombre.
Chao.
ਆ ਇਹਨਾਂ ਨੇ ਬੋਰਡ ਲਿਖ ਕੇ ਲਾਇਆ ਹੋਇਆ, ਟਿਕਟ ਏਰੀਆ, ਬਾਥਰੂਮ ਕਿੱਧਰ ਆ ਤੇ ਕਿੰਨਾ ਨੰਬਰ ਇੱਥੇ ਬੱਸ ਲੱਗਦੀ ਆ, ਕਿੱਧਰ ਲੈ ਕੇ ਆਉਂਦੀ ਆ। ਤੇ ਇੱਧਰੋਂ ਲੋਕੀ ਪਿੱਛੋਂ ਹੋਰ ਉੱਪਰ ਤਾਂਹ ਨੂੰ ਚੜ੍ਹੇ ਆਉਂਦੇ ਆ। ਤੇ ਇੱਧਰਲੀ ਸਾਈਡ ਤੇ ਆਹ ਹਾਰਮੋਨੀਅਮ ਜਿਹਾ ਵਜਾ ਕੇ ਆਪਣਾ ਦਰਸ਼ਕਾਂ ਦਾ ਮਨੋਰੰਜਨ ਕਰਦਾ ਤੇ ਜਿਹਨੂੰ ਚੰਗਾ ਲੱਗਦਾ ਉਹ ਇਹਨੂੰ ਪੈਸੇ ਦੇ ਜਾਂਦੇ ਆ। ਵਾਓ, ਐਲੋਵੀਰਾ, ਪਤਾ ਨਹੀਂ ਐਲੋਵੀਰਾ ਕਿ ਹੋਰ ਕੋਈ ਆ, ਇਹ ਨਹੀਂ ਪਤਾ, ਪਰ ਇਹਦੇ ਬੂਟੇ ਬਹੁਤ ਵੱਡੇ ਵੱਡੇ ਤੇ ਉੱਤੇ ਸੂਲਾਂ ਤਿੱਖੀਆਂ ਤਿੱਖੀਆਂ ਲੱਗੀਆਂ, ਜਿੱਦਾਂ ਪਹਾੜੀ ਕਿੱਕਰ ਨੂੰ ਸੂਲਾਂ ਤਿੱਖੀਆਂ ਤਿੱਖੀਆਂ ਹੁੰਦੀਆਂ। Park Güell ਆਉਣ ਵਾਲੇ ਕਾਫੀ ਰਸਤੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਆਹ ਰਸਤਾ ਆ ਉੱਪਰੋਂ ਪਹਾੜ ਦੇ। ਜਿਹਨੇ ਇੱਥੋਂ ਦੀ ਆਉਣਾ, ਇੱਧਰ ਦੀ ਆ ਸਕਦਾ, ਜਿਹੜੇ ਇੱਧਰਲੀ ਸਾਈਡ ਤੇ ਲੋਕ ਰਹਿੰਦੇ ਆ। ਤੇ ਉੱਪਰੋਂ ਦਾ ਦ੍ਰਿਸ਼ ਇੱਦਾਂ ਦਾ ਕੁਝ। ਬਾਰਸੀਲੋਨਾ ਦਾ ਵਿਊ, ਦ੍ਰਿਸ਼ ਕਿਆ ਖੂਬਸੂਰਤ ਆ। ਇਹ ਸਗਰਾਦਾ ਫੈਮਿਲੀਆ, ਪਿਛਲੀ ਸਾਈਡ ਤੇ ਦੋ ਵੱਡੀਆਂ ਬਿਲਡਿੰਗਾਂ, ਜਿਸ ਸਕਰੀਨ ਦੇ ਵਿੱਚ ਸਹੀ ਤਰ੍ਹਾਂ ਦਿਸ ਰਹੀਆਂ ਤਾਂ। ਨੰਗੀਆਂ ਅੱਖਾਂ ਨਾਲ ਵੇਖੀਏ ਸਹੀ ਦਿਸਦਾ ਆ, ਪਰ ਫੋਨ ਦੇ ਵਿੱਚ ਪਤਾ ਨਹੀਂ ਕੈਚ ਹੁੰਦਾ ਕਿ ਨਹੀਂ ਹੁੰਦਾ ਸਹੀ ਤਰ੍ਹਾਂ। ਸਮੁੰਦਰ ਦਿਸਦਾ, ਘਰ ਤੇ ਉੱਤੇ ਆਪਾਂ Park Güell ਦੇ ਸਿਖਰ ਤੇ, ਚੋਟੀ ਦੇ ਉੱਤੇ ਆਪਾਂ। ਇਹ ਸ਼ਾਰਟਕਟ ਰਸਤਾ, ਉਹ ਉੱਪਰ ਦੀ ਆਪਾਂ ਗੇੜਾ ਕੱਢ ਕੇ ਆਉਂਦੇ, ਕਾਫੀ ਵਿੰਗ ਵਲੇਵੇਂ ਪੈਣੇ ਸੀਗੇ। ਸੋਚਿਆ ਇੱਥੋਂ ਸ਼ਾਰਟਕਟ ਹੌਲੀ ਹੌਲੀ ਥੱਲੇ ਉਤਰ ਚੱਲਦੇ ਆ।
ਚਲੋ, ਚਾਲੇ ਪਾ ਤੇ ਵਾਪਸੀ ਨੂੰ ਘਰ ਨੂੰ। ਹੁਣ ਘਰ ਨੂੰ ਚੱਲੀਏ, ਸ਼ਾਮਾਂ ਦਾ ਟਾਈਮ ਹੋ ਗਿਆ। ਤਕਰੀਬਨ ਲੋਕੀ ਘਰਾਂ ਨੂੰ ਹੁਣ ਵਾਪਸ ਜਾਣ ਡਏ ਆ। ਕੋਈ ਹੋਊਗਾ ਜਿਹੜਾ ਇੱਥੇ ਆਹ ਟਾਈਮ ਤੇ ਹੁਣ ਰੁਕਦਾ ਹੋਊਗਾ, ਨਹੀਂ ਤਾਂ ਨਹੀਂ, ਸਾਰੇ ਤਕਰੀਬਨ ਸਾਰੇ ਵਾਪਸ ਜਾ ਰਹੇ ਆ। 5, 5:30 ਦੇ ਵਿੱਚ ਮੇਰਾ ਖਿਆਲ ਪਾਰਕ ਬੰਦ ਕਰ ਦਿੰਦੇ ਆ ਤੇ 4:45 ਸਾਡੇ ਕੋਲ ਹੋ ਗਏ ਆ। ਲੋਕੀ ਫੋਟੋਆਂ ਖਿੱਚੀ ਜਾਂਦੇ, ਤਸਵੀਰਾਂ ਲਈ ਜਾਂਦੇ ਆ ਤੇ ਚੱਲੀਏ ਹੁਣ ਵਾਪਸ ਘਰ ਨੂੰ। ਆ ਇੱਥੇ ਰਸ਼ ਜਿਹਾ ਪਿਆ ਹੋਇਆ, ਇਹ ਵੀ ਆਪਦਾ ਲੱਗਦਾ ਤੰਬੂ ਤੁੰਬੂ ਸਾਂਭੀ ਜਾਣ ਡਏ ਆ, ਮੈਂ ਉੱਤੋਂ ਦੇਖਿਆ ਸੀਗਾ। ਤੇ ਇਹ ਇੱਕ ਗਰੁੱਪ ਆ, ਟੂਰਿਸਟ ਕੋਈ ਆ, ਉਹ ਤੋਂ ਆਪਣੇ ਗਾਈਡ ਨਾਲ ਆਏ ਆ। ਗਾਈਡ ਉਹਨਾਂ ਦੇ ਨਾਲ ਸੀਗਾ ਤੇ ਉਹਨਾਂ ਨੂੰ ਦੱਸਦਾ ਪਿਆ ਸੀਗਾ ਜੋ ਇੱਥੋਂ ਦਾ ਇਤਿਹਾਸ ਆ, ਜੋ ਵੀ ਆ, ਜਿੱਦਾਂ ਵੀ ਆ। ਹਾਂਜੀ, ਵਾਪਸ ਜਾਂਦੇ ਹੋਏ ਦੀ ਵੀਡੀਓ ਆ। ਜਿਹੜਾ ਉੱਪਰ ਘਰ ਜਿਹਾ ਦੀਂਹਦਾ, ਇੱਥੋਂ ਆਪਾਂ ਥੱਲੇ ਆਏ ਆ। ਕਾਫੀ ਸੀਗੀ ਉਚਾਈ ਉੱਪਰ, ਤੇ ਉੱਪਰ ਜਾ ਕੇ ਦੇਖਿਆ ਕਿ ਸਮੁੰਦਰੀ ਤਲ ਤੋਂ ਇਹਦੀ ਉਚਾਈ ਕੋਈ 500-600 ਮੀਟਰ ਸੀਗੀ। 500-600 ਮੀਟਰ ਯਾਨੀ ਅੱਧਾ ਕੁ ਕਿਲੋਮੀਟਰ ਬਣ ਜਾਂਦਾ ਆਪਣਾ। ਆ ਥੱਲੇ ਉਤਰਦੇ ਉਤਰਦੇ ਆਹ ਸੁਰੰਗ ਜਿਹੀ ਇੱਕ ਆਪਾਂ ਨੂੰ ਹੋਰ ਦਿਖੀ, ਜਿੱਦਾਂ ਦੀ ਆਪਾਂ ਉੱਪਰ ਦੇਖ ਕੇ ਆਏ ਸੀਗੇ, ਪੱਥਰਾਂ ਦੇ ਪਿੱਲਰਾਂ ਜਿਹੇ ਵਾਲੀ, ਇੱਥੇ ਵੀ ਸੇਮ ਉਦਾਂ ਹੀ ਆ ਤੇ ਕਾਫੀ ਲੰਬੀ ਆ। ਮੈਂ ਸੋਚਿਆ ਚਲੋ ਇਹਦੀ ਵੀ ਵੀਡੀਓ ਬਣਾ ਲਈਏ। ਕਾਫੀ ਲੋਕੀ ਇੱਥੇ ਇਹਨੂੰ ਦੇਖਣ ਥੱਲੇ ਉਤਰੇ, ਫੋਟੋਆਂ ਖਿੱਚਦੇ ਪਏ ਆ, ਕੋਈ ਵੀਡੀਓ ਬਣਾ ਰਿਹਾ, ਕੋਈ ਗਰੁੱਪ ਆਇਆ ਪਿਆ ਆਪਣਾ ਗਾਈਡ ਨਾਲ ਲੈ ਕੇ, ਤੇ ਉਹ ਇਹਨੂੰ ਦੱਸਦੇ ਪਏ ਇਹਦੇ ਇਤਿਹਾਸ ਜਾਂ ਜੋ ਵੀ ਹੈ ਇਹਦਾ ਜਾਣਕਾਰੀ। ਥੱਲੇ ਉਤਰਦੇ ਉਤਰਦੇ ਆਪਾਂ ਇੱਕ ਆਹ ਥੱਲੇ ਆ ਗਏ ਪਹਾੜ ਦੇ ਤੇ ਉੱਪਰ, ਜਿੱਥੇ ਆਪਾਂ ਪਹਿਲਾਂ ਵੀਡੀਓ ਬਣਾਈ ਸੀ। ਤੇ ਆਹ ਚਿੱਤਰਕਾਰੀ ਜਿਹੀ ਕਰਕੇ, ਡਿਜ਼ਾਈਨ ਪਾ ਕੇ, ਕਾਫੀ ਥੱਲੇ ਪਿੱਲਰ ਆ, ਸਪੋਰਟ ਦਿੱਤੀ ਹੋਈ ਆ, ਜਾਂ ਜੋ ਵੀ ਕਹਿ ਲਓ, ਜਿੱਦਾਂ ਵੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਆ, ਸੋਹਣੇ ਲੱਗਦੇ ਆ। ਤਕਰੀਬਨ ਮੈਂ ਹਿਸਾਬ ਕਿਤਾਬ ਜਿਹਾ ਲਾਉਣ ਡਿਆ, 100 ਤੋਂ ਜ਼ਿਆਦਾ ਹੀ ਪਿੱਲਰ ਜਿਹੇ ਹੋਣੇ ਆ ਜਿਹੜੇ ਥੱਲੇ ਲੱਗੇ ਪਏ ਸੀਗੇ। ਐਦਾਂ ਦਾ ਮਾਹੌਲ ਆ ਇੱਥੇ। ਜਾਂਦੇ ਜਾਂਦੇ ਮੈਂ ਕਿਹਾ ਵੀਡੀਓ ਬਣਾਈਏ। ਆਹ ਇੱਕ ਸਤੰਭ ਜਿਹਾ ਲਾਇਆ ਹੋਇਆ ਤਿੰਨ, ਇਹਦੇ ਸੈਂਟਰ 'ਚ ਪੱਥਰ ਰੱਖੇ ਤੇ ਪਾਣੀ ਨਿਕਲਦਾ ਹੁੰਦਾ, ਪਰ ਪਾਣੀ ਹੁਣ ਨਹੀਂ ਨਿਕਲਦਾ। ਇਹ ਇੱਕ ਕੋਹੜ ਕਿਰਲਾ ਜਾਂ ਜਿਹਨੂੰ ਗਿਰਗਿਟ ਕਹਿ ਲਓ, ਉਹ ਹੋ ਸਕਦਾ। ਇੱਥੇ ਥੱਲੇ ਲੋਕੀ ਫੋਟੋ ਬਣਾਉਂਦੇ ਹੋਏ ਇਹਦੇ ਨਾਲ ਤੇ ਫੋਟੋ ਖਿੱਚਦੇ ਹੋਏ। ਤੇ ਚਲੋ ਆਪਾਂ ਵੀ ਵੀਡੀਓ ਬਣਾ ਲਈਏ।
One, two, go.
ਇੱਦਾਂ ਦਾ ਕਿਆ ਖੂਬਸੂਰਤ ਨਜ਼ਾਰੇ ਆ। ਦੀਵਾਰਾਂ ਤੇ ਪੱਥਰ ਲਾਏ ਹੋਏ, ਚਿੱਤਰਕਾਰੀ ਕੀਤੀ ਹੋਈ, ਸੋਹਣਾ ਮਾਹੌਲ ਆ। ਇਹ ਉੱਪਰ ਇਹਨਾਂ ਦੀਆਂ ਟਿਕਟਾਂ ਨਹੀਂ ਮਿਲੀਆਂ ਯਾਰ ਆਪਾਂ ਨੂੰ, ਤੇ ਕਹਿੰਦੇ ਟਿਕਟ ਪਹਿਲਾਂ ਬੁੱਕ ਕਰਨੀ ਪੈਂਦੀ ਆ, ਖੜ੍ਹੇ ਪੈਰ ਤੇ ਕੋਈ ਟਿਕਟ ਨਹੀਂ। ਲੋਕਾਂ ਨੇ ਮਹੀਨਾ ਮਹੀਨਾ ਪਹਿਲਾਂ ਬੁੱਕ ਕੀਤੀਆਂ ਟਿਕਟਾਂ ਇੱਥੋਂ ਦੀਆਂ। ਤਾਂ ਇੱਥੋਂ ਦੀ ਐਗਜ਼ਿਟ ਪੁਆਇੰਟ ਆ, ਇੱਥੋਂ ਦੀ ਆਪਾਂ ਬਾਹਰ ਚੱਲ ਜਾਂਗੇ। ਸੋਹਣੇ ਮਾਹੌਲ ਆ, ਸੋਹਣੇ ਨਜ਼ਾਰੇ ਆ। ਲਾਸਟ ਟਾਈਮ ਜਾਂਦੇ ਜਾਂਦੇ Park Güell ਦੀ ਵੀਡੀਓ। ਕਾਫੀ ਰਸ਼ ਸੀਗਾ ਅੱਜ, ਫਰਾਈਡੇ ਦਾ ਦਿਨ ਸੀਗਾ। ਤੇ ਜਾਂਦੇ ਟਾਈਮ ਦੀ ਇੱਕ ਵੀਡੀਓ। ਆਹ ਸੜਕ ਆ, ਉਹ ਉੱਥੇ 116 ਨੰਬਰ ਆਪਣੀ ਬੱਸ ਆਊਗੀ, ਉੱਥੋਂ ਬੱਸ ਫੜਾਂਗੇ ਤੇ ਘਰ ਨੂੰ ਵਾਪਸ ਜਾਵਾਂਗੇ। ਬੱਸ ਫੜ ਕੇ ਪਲਾਸਾ ਲਸੈਪ ਜਾਵਾਂਗੇ, ਉੱਥੋਂ ਆਪਾਂ ਮੈਟਰੋ ਫੜ ਲਾਂਗੇ ਤੇ ਘਰੇ ਵਾਪਸ ਜਾਵਾਂਗੇ। ਆ Park Güell ਤੋਂ ਨਿਕਲਦੇ ਆ ਸਾਰ ਹੀ ਬਾਹਰ ਇੱਕ ਦੁਕਾਨ ਆ ਇੱਥੇ। ਇੱਥੇ ਸਮਾਨ ਲੋਕੀ ਲੈਂਦੇ ਆ ਘਰ ਲਿਜਾਣ ਵਾਸਤੇ, ਕੋਈ ਸਜਾਉਣ ਵਾਸਤੇ, ਸ਼ਰਟਾਂ, ਇੱਦਾਂ ਦਾ ਸਮਾਨ ਆ ਇੱਥੇ।
On avance comme ça, on...
ਆ ਜਿਹੜੇ ਪੱਥਰ ਆਪਾਂ Park Güell 'ਚ ਲੱਗੇ ਦੇਖੇ ਸੀ, ਉਹਨਾਂ ਨਾਲ ਦੇ ਪੱਥਰ, ਉਹਨਾਂ ਦੇ ਸਮਾਨ ਬਣਿਆ ਹੋਇਆ।